ਦਿੱਲੀ ਤੋਂ ਆਏ ਅਸੀਂ, ਅੰਦੋਲਨ ਜਿੱਤ ਕੇ ਸਭ ਨੇ ਸੋਚਿਆ ਵੀ ਮੈਂ ਐਮਐਲਏ ਬਣ ਜਾਂ, ਮੈਂ ਐਮਐਲਏ ਬਣ ਜਾਂ।
ਬਿਲਕੁਲ ਬਈ, ਹੁਣ ਲੋਕਾਂ ਦਾ ਹੰਗਾਰਾ ਬਹੁਤ ਵੱਡਾ ਆਪਣੇ ਨਾਲ।
ਹਾਂ, ਵੀ ਬਹੁਤ ਵੱਡਾ ਹੰਗਾਰਾ ਵੀ ਮੈਂ ਐਮਐਲਏ ਬਣ ਜਾਂ, ਵੀ ਤੁਸੀਂ ਐਮਐਲਏ ਤੁਹਾਡੀ ਜੁੱਤੀ ਵਰਗਾ ਵੀ ਨਹੀਂ ਹੈਗਾ।
ਬਿਲਕੁਲ ਬਈ, ਬਿਲਕੁਲ।
ਅਸੀਂ ਐਮਐਲਏ ਨੂੰ ਜੁੱਤੀ ਤੇ ਨਹੀਂ ਰੱਖਦੇ।
ਬਿਲਕੁਲ ਬਈ, ਉਦੋਂ ਆਪਾਂ ਐਮਐਲਏ ਨੂੰ ਚੈਲੰਜ ਕਰ ਸਕਦੇ ਸੀ ਆ ਕੇ, ਪਰ ਹੁਣ ਐਮਐਲਏ ਆਪਾਂ ਨੂੰ ਕਰਦਾ।
ਹਾਂ, ਆਪਾਂ ਨੂੰ ਕਰਦਾ। ਅੱਜ ਵੀ ਪਰ ਰੱਬ ਦੀ ਦੇਣ ਹੈ ਇੰਨੀ ਕਿ ਸਾਡੀ ਜਥੇਬੰਦੀ ਨੂੰ, ਜਾਂ ਫਿਰ ਜਿਹੜੀਆਂ ਜਥੇਬੰਦੀਆਂ ਅੱਜ ਵੀ ਨਿਰੋਲ ਹੋ ਕੇ ਕਿਸਾਨੀ ਦੀ ਲੜਾਈ ਲੜ ਰਹੀਆਂ ਨੇ, ਜੇ ਅਸੀਂ ਅੱਜ ਵੀ ਕੋਲ ਦੇ ਦਿੰਨੇ ਆ ਵੀ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ ਤੁਹਾਨੂੰ, ਤੇ ਪਿੰਡਾਂ 'ਚ ਇਹ ਇਹਨਾਂ ਦੀ ਔਕਾਤ ਨਹੀਂ ਹੈਗੀ ਵੀ ਪਿੰਡਾਂ 'ਚ ਪੈਰ ਵੀ ਧਰ ਕੇ ਚਲੇ ਜਾਣ।
ਬਿਲਕੁਲ, ਬਿਲਕੁਲ ਬਈ।
ਕਿਸੇ ਵੀ ਦਮ ਦੇ ਅੰਦਰ। ਤੇ ਸਾਡੀ ਇੰਨੀ ਤਾਕਤ ਸੀ ਕਿ ਸਾਡੇ ਕਹਿਣ ਤੋਂ, ਆਗੂਆਂ ਦੇ ਕਹਿਣ ਤੋਂ ਹਰਿਆਣਾ ਜਾਮ ਹੋ ਜਾਣਾ, ਪੰਜਾਬ ਜਾਮ ਹੋ ਜਾਣਾ। ਪਰ ਇਹਨਾਂ ਦੇ ਆਪਣੇ ਪਰਸਨਲ ਇੰਟਰਸਟ ਕਰਕੇ ਨਾ ਕਿਸਾਨੀ ਕੌਮ ਨੂੰ ਢਾਹ ਲੱਗੀ ਆ।
ਪੂਰੀ ਢਾਹ ਲੱਗੀ ਆ।
ਹਾਂ, ਜਿਹੜਾ ਏਕਾ ਬਣਿਆ ਸੀਗਾ, ਜੇ ਅੱਜ ਸਾਡੇ ਤੇ ਪਰਚੇ ਹੁੰਦੇ ਨੇ ਸਿਰਫ ਇਸ ਕਰਕੇ ਦਫਾੜ ਕਰਕੇ ਹੋਏ ਨੇ, ਹੈਨਾ?
ਤਾਂ ਉਹ ਇਹ ਦਫਾੜ ਕਰਕੇ ਹੀ ਹੋਏ ਆ।
ਵੀ ਅਸੀਂ ਸੋਚਦੇ ਹਾਂ ਯਾਰ ਅਸੀਂ ਬੱਚੇ ਹਾਂ, ਨਾਸਮਝ ਆਂ, ਅਸੀਂ ਗਲਤੀਆਂ ਕਰ ਸਕਦੇ ਹਾਂ, ਤੁਸੀਂ ਤਾਂ ਸਾਰੀ ਉਮਰ ਇਹ
ਹਾਂ, ਜਿਨ੍ਹਾਂ ਨੇ ਸਾਰੀ ਉਮਰ ਹੀ ਇਸ ਕੰਮ ਨੂੰ ਦਿੱਤੀ ਆ ਬਾਈ।
ਕੰਮ ਨੂੰ ਦਿੱਤੀ ਯਾਰ, ਫੇਰ ਬੰਦਾ ਇਹੋ ਜਿਹੀ ਗਲਤੀ ਕਰੇ ਨਾ, ਫਿਰ ਦਿਲ ਦੁਖਦੇ ਨੇ ਵੀ ਯਾਰ ਵੀ ਐਡੀ ਤੁਹਾਡੇ ਤੋਂ ਆਪਣੇ ਆਪ ਨੂੰ ਤੁਸੀਂ ਕਹਿੰਦੇ ਹੋ ਮੇਰੇ ਕੋਲ ਐਡਾ
ਨਾਲੇ ਬਈ ਇਦੋਂ ਪਹਿਲਾਂ ਲੋਕਾਂ ਨੇ ਐਡਾ ਅੰਦੋਲਨ ਕੀਤਾ, ਐਡਾ ਇਹਨਾਂ ਨੂੰ ਹੰਗਾਰਾ ਦਿੱਤਾ, ਬਹੁਤ ਵੱਡੀ ਗੱਲ ਸੀ ਬਈ ਉਹ।
ਬਿਲਕੁਲ। ਤੇ ਪਰ ਅੱਜ ਦੋ ਫੋਰਮ ਹੈ ਨਾ ਜਿਹੜੇ ਅੱਜ ਲੜ ਰਹੇ ਨੇ, ਸਾਨੂੰ ਭੰਡਦੇ ਨੇ ਵੀ ਇਹ ਕੌਣ ਹੁੰਦੇ ਨੇ ਐਮਐਸਪੀ ਦੀ ਲੜਾਈ ਲੜਨ ਵਾਲੇ। ਇਹ ਉਹ ਲੋਕ ਨੇ ਜਿਹੜੇ ਆਪਣੇ ਪਰਸਨਲ ਇੰਟਰਸਟ ਛੱਡ ਕੇ ਸਿਰਫ ਨਿਰੋਲ ਕਿਸਾਨੀ
ਹਾਂ, ਬਿਲਕੁਲ ਬਾਈ। ਕਿਉਂਕਿ ਨਹੀਂ ਤਾਂ ਐਮਐਸਪੀ ਤਾਂ ਬਾਈ ਸਭ ਹਰੇਕ ਜ਼ਿਮੀਂਦਾਰ ਵਰਗ ਦੇ ਲਈ ਐਮਐਸਪੀ ਹੈ। ਉਹ ਤਾਂ ਬਾਈ ਮੰਨ ਲਓ ਤੁਸੀਂ ਇੱਥੇ ਲੀਡ ਕਰ ਰਹੇ ਹੋ, ਯੂਥ ਤੁਹਾਡੇ ਨਾਲ ਤੁਰਦਾ, ਤੇ ਬਹੁਤ ਵਧੀਆ ਗੱਲ ਆ ਬਾਈ।
ਵਧੀਆ ਗੱਲ ਹੈ। ਤੇ ਅੱਜ ਦੇਖ, ਤੁਹਾਨੂੰ ਪਤਾ ਐਮਐਸਪੀ ਕੀ ਚੀਜ਼ ਹੈ?
ਬਿਲਕੁਲ ਬਾਈ।
ਤੁਹਾਨੂੰ ਪਤਾ ਸਵਾਮੀਨਾਥਨ ਰਿਪੋਰਟ ਕੀ ਚੀਜ਼ ਹੈ? ਮੇਰੇ ਖਿਆਲ ਤੋਂ 2020 ਤੋਂ ਪਹਿਲਾਂ ਕਿਸੇ ਨੂੰ ਨਹੀਂ ਪਤਾ।
ਨਹੀਂ ਪਤਾ ਸੀਗਾ।
ਇਹਨਾਂ ਅੰਦੋਲਨਾਂ ਤੋਂ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀ ਜਿਹੜਾ ਐਮਐਸਪੀ ਪਿੱਛੇ ਹੁਣ 2000 ਆਪਣਾ 23 ਚ ਅੰਦੋਲਨ ਚੱਲਿਆ, 24 ਚ ਅੰਦੋਲਨ ਚੱਲਿਆ।
ਬਿਲਕੁਲ ਬਾਈ।
ਤੇ ਅਸੀਂ ਕਾਮਯਾਬ ਹੋਏ ਹਾਂ ਵੀ ਲੋਕਾਂ ਨੂੰ ਦੱਸਣ ਵਾਸਤੇ ਸਾਰੇ ਦੇਸ਼ ਦੇ ਅੰਦਰ ਵੀ ਐਮਐਸਪੀ ਚੀਜ਼ ਕੀ ਆ, ਕੱਲੇ ਕੱਲੇ ਪੱਤਰਕਾਰ ਨੂੰ ਦੱਸਣ ਵਾਸਤੇ ਕਾਮਯਾਬ ਹੋਏ ਹਾਂ। ਟਾਈਮ ਲੱਗਦਾ ਲੜਾਈਆਂ 'ਚ, ਸੰਘਰਸ਼ਾਂ 'ਚ। ਜੇ ਅਸੀਂ ਸੋਚੀਏ ਵੀ ਘਰੋਂ ਟਰਾਲੀਆਂ ਲੈ ਕੇ ਤੁਰ ਪਏ ਤੇ ਮੋਦੀ ਨੇ ਸਾਨੂੰ ਐਮਐਸਪੀ ਦੇ ਦੇਣੀ ਆ, ਐਵੇਂ ਨਹੀਂ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ।
ਬਿਲਕੁਲ ਬਾਈ।
ਦਿੱਤੀਆਂ ਨੇ।
ਸਹੀ ਗੱਲ ਹੈ।
ਸ਼ੁਭਕਰਨ ਨੇ ਕੁਰਬਾਨੀ ਦਿੱਤੀ ਆ, ਸਾਡੇ 400 ਮੁੰਡੇ ਫੱਟੜ ਹੋਏ ਨੇ।
ਬਿਲਕੁਲ ਬਾਈ।
ਤੇ ਜੇਲ੍ਹਾਂ ਕੱਟੀਆਂ ਗਈਆਂ ਨੇ।
ਹਾਂ, ਉਹਦੇ ਚ ਬੜੇ ਨੌਜਵਾਨਾਂ ਨੇ ਬਾਈ ਜੇਲ੍ਹ ਵੀ ਕੱਟੀ ਹੈ। ਤੁਸੀਂ ਤਾਂ ਬਹੁਤ ਜ਼ਿਆਦਾ ਹੁਣ ਵੀ ਤੁਸੀਂ ਉਹ ਚੀਜ਼ ਨੂੰ ਭੁਗਤ ਰਹੇ ਹੋ।
ਹਾਂਜੀ, ਬਿਲਕੁਲ। ਤੇ ਅੱਜ ਉਹ ਲੋਕ, ਮਤਲਬ ਲੜਦੇ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ। ਤੇ ਜਦੋਂ ਅਸੀਂ ਅੱਜ ਦੇਖ ਹੀ ਸਕਦੇ ਹਾਂ ਵੀ ਸਾਰਾ ਹਰਿਆਣਾ ਪੰਜਾਬ ਸਾਡੀ ਰਿਹਾਈ ਵਾਸਤੇ ਖੜਿਆ।
ਹਾਂ, ਬਿਲਕੁਲ ਬਾਈ।
ਤੇ ਜਦੋਂ ਹੁਣ ਦੁਬਾਰਾ ਕੋਲ ਆਊਗੀ ਦੁਬਾਰਾ ਦਿੱਲੀ ਜਾਣ ਦੀ, ਜੇ ਨਾ ਇਹਨਾਂ ਨੇ ਸਾਡਾ ਮਸਲਾ ਬਾਤਚੀਤ ਨਾਲ ਹੱਲ ਕੀਤਾ, ਫਿਰ ਤਾਂ ਦਿੱਲੀ ਜਾਣਾ ਹੀ ਪਊਗਾ। ਬੈਰੀਕੇਡ ਖੁੱਲ੍ਹਣਗੇ ਹਾਈ ਕੋਰਟ ਦੇ ਜਦੋਂ ਆਦੇਸ਼ ਆ ਗਏ, ਤੇ ਫਿਰ ਦੇਖਣਾ ਜਾਹੋ ਜਲਾਲ ਕਿੱਡਾ ਵੱਡਾ ਹੋਊਗਾ। ਫਿਰ ਇਹ ਇਹਨਾਂ ਤੇ ਜਿਹਨਾਂ ਲੋਕਾਂ ਨੇ ਵਿਸ਼ਵਾਸ ਬਣਿਆ ਹੋਇਆ, ਜਿਹੜੀ ਅੱਜ ਇਹਨਾਂ ਦੀ ਲੜਾਈ ਲੜ ਰਹੀ ਆ, ਕਿਉਂਕਿ ਲੋਕ ਮੁੱਦਿਆਂ ਪਿੱਛੇ ਨੇ। ਤੇ ਇਹਨਾਂ ਦੇ ਵਹਿਮ ਆ ਵੀ ਹਾਂ ਲੋਕ ਸਾਡੇ ਪਿੱਛੇ ਨੇ, ਹੈਨਾ, ਲੋਕ ਆਪਣੇ ਹੱਕਾਂ ਜਿਹੜਾ ਉਹਨਾਂ ਦੀ ਹੱਕ ਦੀ ਗੱਲ ਕਰੂਗਾ, ਲੋਕ ਉਹਨਾਂ ਨਾਲ ਤੁਰਨਗੇ।
ਪਿੱਛੇ ਨੇ। ਹਰੇਕ ਬੰਦੇ ਨੂੰ ਆਪਣਾ ਮੁੱਦਾ ਲੱਗਦਾ।
ਮੁੱਦਾ ਲੱਗਦਾ ਜੀ, ਦੇਖੋ, ਹਾਂ, ਮੁੱਦਾ ਹੈਗਾ ਵੀ ਆ।